ਮੇਰੀ ਇੱਛਾ ਹੈਗਾ ਕਿ ਮੈਂ ਕਹਾਣੀਕਾਰ ਬਣ ਜਾਵਾਂ। ਮੈਨੂੰ ਸੁਰਤ ਮੈਗਜ਼ੀਨ ਦੇ ਐਡੀਟਰ ਗੁਰਵੀਰ ਬਰਾੜ ਦਾ ਫੋਨ ਆਉਣ ਲੱਗਿਆ ਕਿ ਤੁਸੀਂ ਸੁਰਤ ਮੈਗਜ਼ੀਨ 'ਚ ਕੁਝ ਕਹਾਣੀ ਲਿਖੀ ਹੋਵੇ ਤਾਂ ਸਾਨੂੰ ਭੇਜੋ। ਇੱਕ ਉਹਨਾਂ ਨੇ ਪਰਚਾ ਕੱਢ ਲਿਆ ਸੀਗਾ ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਮੇਰੇ ਹੱਥ 'ਚ ਕੁਝ ਕਾਗਜ਼ ਹੈਗੇ ਆ, ਜੇ ਇਹਨਾਂ ਦਾ ਕੁਝ ਬਣ ਸਕਿਆ ਤਾਂ ਮੈਂ ਤੁਹਾਨੂੰ ਭੇਜ ਦਊਂਗਾ। ਇੱਧਰ ਮੇਰੇ ਵੱਡੇ ਭਾਈ ਸਾਹਿਬ ਬੈਠੇ ਵੀ ਮੈਨੂੰ ਕਹਿੰਦੇ ਕਹਾਣੀ ਭੇਜੋ। ਇਹਨਾਂ ਦਾ ਮੈਂ ਫੋਨ ਚੁੱਕਣਾ ਬੰਦ ਕਰ ਦਿੱਤਾ, ਮੇਰੇ ਕੋਲ ਹੈ ਨਹੀਂ। ਤਾਂ ਕਹਾਣੀਕਾਰ ਹੈ ਕੀ ਆ? ਬਾਰਿਸ਼ ਨਹੀਂ ਪਈ, ਬਾਹਰ ਖਾਲੀ ਭਾਂਡਾ ਪਿਆ ਤੇ ਬਾਰਿਸ਼ ਪਏਗੀ, ਇਹ ਭਾਂਡਾ ਭਰੇਗਾ, ਅੱਖਾਂ ਰਾਹੀਂ ਭਰੇਗਾ, ਕੰਨਾਂ ਰਾਹੀਂ ਭਰੇਗਾ, ਇਹ ਮਹਿਸੂਸ ਕਰੇਗਾ, ਇਹਦੇ ਇੰਦਰੀਆਂ ਉਹ ਸਮਾਨ ਨੂੰ ਥੋੜ੍ਹੇ ਅੰਦਰ ਇਕੱਠਾ ਕਰਨਗੀਆਂ। ਸਮਾਂ ਪਾ ਕੇ ਜਿਹੜਾ ਸਮਾਨ ਹੋਏਗਾ ਉਹ ਇੱਕ ਸ਼ੇਪ ਲੈਂਦਾ, ਉਹ ਵੱਡੀ ਵੀ ਲੈ ਸਕਦਾ, ਛੋਟੀ ਵੀ ਲੈ ਸਕਦਾ। ਉਹਨੂੰ ਤੁਸੀਂ ਕਵਿਤਾ, ਕਹਾਣੀ, ਨਾਵਲ ਕੁਛ ਵੀ ਕਹਿ ਸਕਦੇ ਹੋ। ਸ਼ਬਦ ਉਹਦੇ ਕੋਲ ਹੋਣਗੇ, ਪ੍ਰੇਰਨਾ ਹੋਏਗੀ, ਬਾਅਦ ਵਿੱਚੋਂ ਮਿਹਨਤ ਕਰੇਗਾ। ਸੋ ਨੁਤਫ਼ਾ ਕਹਾਣੀ, ਮਰ ਚੁੱਕੇ ਬੰਦਾ ਮਰਿਆ ਪਿਆ, ਲਾਸ਼ ਪਈ ਹੈਗੀ ਬਰਫ਼ ਤੇ, ਤੇ ਉਹ ਤੋਂ ਬਾਅਦ ਕੀ ਤੜਕਮਬਾਜ਼ੀ ਹੁੰਦੀ ਆ, ਮਰਨ ਤੋਂ ਬਾਅਦ ਕੀ ਸਿਆਸਤ ਹੁੰਦੀ ਆ, ਮਰਨ ਤੋਂ ਪਹਿਲਾਂ ਕੀ ਸਿਆਸਤ ਹੁੰਦੀ ਆ, ਇਹ ਕਹਾਣੀ ਹੈਗੀ। ਕਹਾਣੀ ਤਾਂ ਤੁਹਾਨੂੰ ਪੜ੍ਹਨੀ ਹੀ ਹੋਏਗੀ, ਮੈਂ ਨਹੀਂ ਤੁਹਾਨੂੰ ਕਹਾਣੀ ਸੁਣਾਉਣੀ ਹੈਗੀ। ਕਿਸੇ ਨੇ ਮੈਨੂੰ ਪੁੱਛਿਆ, ਯਾਰ ਨੁਤਫੇ ਦਾ ਕੀ ਮਤਲਬ ਹੁੰਦਾ? ਮੈਂ ਕਿਹਾ ਭਰਾ ਮੈਂ ਵਕੀਲ ਨਹੀਂ ਹੈਗਾ, ਮੈਂ ਅੱਜ ਕਿਉਂ ਮੈਂ ਆਪਣੀ ਕਹਾਣੀ ਦੀ ਵਕਾਲਤ ਕਰਾਂ? ਮੈਂ ਚਾਹੁੰਦਾ ਹੈਗਾ ਕੋਈ ਵੀ ਸਾਰੇ ਬੰਦਾ ਕਿ ਜੇ ਮੈਂ ਅੱਜ ਜਿਉਂਦਾ ਹੈਗਾ ਮੈਂ ਵਕਾਲਤ ਕਰ ਲਵਾਂਗਾ, ਜੇ ਮੈਂ ਕੱਲ੍ਹ ਨੂੰ ਨਾ ਹੋਵਾਂ ਫਿਰ ਕੀ ਬਣੂਗਾ ਇਹਦਾ? ਸੋ ਇੰਨੀ ਗੱਲ ਮੈਂ ਕਹਿਣੀ ਹੈਗੀ। ਮਿਹਰਬਾਨੀ, thank you.